ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਡਾ ਸਾਰਿਆਂ ਦਾ ਹੀ ਬਹੁਤ ਧੰਨਵਾਦ ਕਿ ਤੁਸੀਂ ਜਿਹੜੀ ਗੁਰੂ ਘਰ ਦੇ ਨਾਲ ਸੰਬੰਧਿਤ ਸਮੱਸਿਆਵਾਂ ਦੇ ਲਈ, ਫਰਜ਼ ਤਾਂ ਮੇਰਾ ਬਣਦਾ ਸੀ ਕਿ ਮੈਂ ਚੱਲ ਕੇ ਤੁਹਾਡੇ ਕੋਲ ਆਉਂਦਾ, ਤੇ ਪਰ ਸੰਗਤ ਚੱਲ ਕੇ ਆਈ ਹੈ। ਤੋ ਜਿਵੇਂ ਕਹਿ ਦਈਏ ਗੁਰੂ ਸਾਹਿਬ ਨੇ ਜਿਹੜਾ ਸੰਗਤ ਨੂੰ ਵਡਿਆਈ ਦਿੱਤੀ ਹੈ ਬਹੁਤ ਵੱਡੀ ਹੈ, ਸੰਗਤ ਤੋਂ ਵੱਡਾ ਕੋਈ ਨਹੀਂ। ਸੋ ਮੈਂ ਜਿਸ ਮਕਸਦ ਲਈ ਤੁਸੀਂ ਆਏ ਹੋ, ਤੋ ਤੁਸੀਂ ਦੱਸ ਸਕਦੇ ਹੋ ਤੁਹਾਡੀਆਂ ਕੀ ਸਮੱਸਿਆਵਾਂ ਨੇ? ਹਾਂਜੀ
ਹਾਂਜੀ, ਉਹ ਨਾ ਜੀ ਆਪਣੇ ਪ੍ਰਿਤਪਾਲ ਡਾਕਟਰ ਹੈ ਜੀ, ਇੰਚਾਰਜ ਜੀ ਸ਼੍ਰੀ ਜੋਤੀ ਸਰੂਪ ਸਾਹਿਬ ਤੋਂ ਗੁਰਦੁਆਰਾ ਸਾਹਿਬ ਜੀ।
ਉਹ ਕੌਣ ਹੈ ਜੀ ਉਹ?
ਉਹ ਇੰਚਾਰਜ ਹੈ ਜੀ ਆਪਣੇ ਜੀ ਜੋਤੀ ਸਰੂਪ ਸਾਹਿਬ 'ਤੇ ਜੀ, ਨਾਂ ਉਹਨਾਂ ਦਾ ਪ੍ਰਿਤਪਾਲ ਸਿੰਘ ਹੈ ਜੀ।
ਹਾਂ
ਉਹ ਸੰਗਤ ਨਾਲ ਬਹੁਤ ਗਲਤ ਬਿਹੇਵੀਅਰ ਕਰਦਾ, ਯਾਨੀ ਕਿ ਸੰਗਤ ਨੂੰ ਪੁੱਠਾ ਬੋਲਦਾ ਜੀ। ਇੱਥੋਂ ਦੀ ਸੰਗਤ ਨੂੰ ਨਹੀਂ ਪੁੱਠਾ ਬੋਲਦਾ ਜੀ, ਫਤਿਹਗੜ੍ਹ ਸਾਹਿਬ, ਦੁੱਖ ਨਿਵਾਰਨ ਸਾਹਿਬ ਜੀ, ਉਹ ਸੰਗਤ ਨੂੰ ਪੁੱਠਾ ਬੋਲ, ਜੋ ਸੰਗਤ ਕੋਈ ਕਾਰਜ ਕਰਦੀ ਆ ਰਲ ਕੇ ਜੀ, ਵੀ ਉਹ ਹੋਣ ਨਹੀਂ ਦਿੰਦਾ ਹੈਗਾ ਜੀ। ਉੱਥੇ ਬਾਥਰੂਮ ਨੇ ਉੱਥੇ ਇੰਚਾਰਜ ਸਾਹਿਬ ਦਾ, ਉਹ ਵੀ ਉਹਨੇ ਬੰਦ ਕਰਤਾ, ਕਹਿੰਦਾ ਵੀ ਵੀ ਉਹ ਕਰਨਾ।
ਚਲੋ, ਮੈਨੇਜਰ ਉੱਥੇ ਹੈਗਾ।
ਹੁਣ ਮੈਨੇਜਰ ਸਾਹਿਬ ਆਏ ਨੇ ਨਵੇਂ ਜੀ, ਪਹਿਲਾਂ ਨਹੀਂ ਸੀ ਹੈਗਾ ਜਦੋਂ ਵਿਵਹਾਰ ਕਰਦਾ ਸੀ ਜੀ।
ਮੈਂ ਤੁਹਾਨੂੰ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ, ਤੁਹਾਡੀ ਜਿਹੜੀਆਂ ਸਮੱਸਿਆਵਾਂ ਨੇ ਇਕੱਲੀ ਇਹ ਨਹੀਂ ਸੀ, ਦਰਬਾਰ ਸਾਹਿਬ ਦੀ ਵੀ ਸੀ ਕਿ ਦਰਬਾਰ ਸਾਹਿਬ ਦੇ ਵਿੱਚ ਕੋਈ ਇੰਚਾਰਜ ਨਹੀਂ ਸੀ,
ਹਾਂਜੀ, ਉੱਥੇ ਵੀ ਸੀ। ਹਾਂਜੀ ਹਾਂਜੀ।
ਕਿਉਂਕਿ ਸਾਡੇ ਕਥਾਕਾਰ ਜਿਹੜੇ ਨੇ ਉਹ ਇੱਕ ਤਾਂ ਵਿਦੇਸ਼ ਚਲੇ ਗਏ ਛੁੱਟੀ ਤੇ, ਤੇ ਭਾਈ ਸਾਹਿਬ ਗੁਰਪ੍ਰੀਤ ਸਿੰਘ ਦਾ ਕੋਈ ਨਿੱਜੀ ਕਾਰਜ ਸੀ।
ਹਾਂਜੀ। ਹਾਂਜੀ।
ਤੋ ਜਦੋਂ ਮੈਨੂੰ ਉਸ ਗੱਲ ਦੀ ਤੁਹਾਡੀ ਇਹ ਸਮੱਸਿਆ ਤੋਂ ਪਹਿਲਾਂ ਪਤਾ ਲੱਗਿਆ, ਤਾਂ ਮੈਂ ਸ਼੍ਰੋਮਣੀ ਕਮੇਟੀ ਨੂੰ ਇਸ ਗੱਲ ਲਈ ਪੁੱਛਿਆ, ਮੈਨੇਜਰ ਸਾਹਿਬ ਨੂੰ, ਤਾਂ ਉਹਨਾਂ ਨੇ ਦੱਸਿਆ ਤੇ ਮੈਂ ਕਿਹਾ ਵੀ ਇਹ ਨਹੀਂ, ਤੁਰੰਤ ਗੁਰੂ ਦਰਬਾਰ ਦੇ ਲਈ ਉਹ ਭਾਈ ਸਾਹਿਬ ਜਿਹੜੇ ਕਥਾਵਾਚਕ ਸਾਡੇ ਗਿਆਨੀ ਗੁਰਪ੍ਰੀਤ ਸਿੰਘ ਨੇ, ਇਹਨਾਂ ਨੂੰ ਸੇਵਾ ਜਿਹੜੀ ਹੈ ਸੌਂਪਦੀ।
ਹਾਂਜੀ। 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 ਹਾਂਜੀ, ਉਹ ਜੀ ਕਥਾਵਾਚਕ ਜੀ ਬਹੁਤ ਵਧੀਆ ਨੇ ਜੀ।
ਉਹ ਉਹ ਉਹਦੇ ਉਹ ਇਸ ਲਈ ਕਿ ਕਿਉਂਕਿ ਇਹ ਲੰਮੇ ਸਮੇਂ ਤੋਂ, ਖਾਸ ਕਰਕੇ ਜਦੋਂ ਸ਼ਹੀਦੀ ਜੋੜ ਮੇਲਾ ਦੇ ਸੰਬੰਧ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਨਾ, ਇੱਥੇ ਕਥਾ ਦਾ ਬਾਹਰ ਸਾਰੀ ਸਮੱਸਿਆ ਜਿਹੜੀ ਹੈ ਉਹ ਇਹਨਾਂ ਨੂੰ ਪਤਾ ਕਿਵੇਂ ਕਿਵੇਂ ਜਿਹੜੀ ਹੈ ਉਹ ਉਹ ਸੇਵਾ ਕਰਨੀ ਹੁੰਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਜਿਹੜੀ ਇਹ ਤੁਸੀਂ ਜਿਹੜਾ ਨਾਂ ਲਿਆ ਬੰਦੇ ਦਾ,
ਹਾਂਜੀ, ਪ੍ਰਿਤਪਾਲ ਸਿੰਘ ਜੀ।
ਇਹਦੀ ਵੀ ਸ਼ਿਕਾਇਤ ਮੇਰੇ ਕੋਲ ਆਈ ਸੀ।
ਹਾਂਜੀ।
ਜਦੋਂ ਮਤਲਬ ਇਹਦਾ ਦੇਖਿਆ ਘੋਖ ਕਰਕੇ ਵੀ ਵਜ੍ਹਾ ਕੀ ਹੈ, ਅਸਲ ਵਿੱਚ ਤੇ ਮੈਨੇਜਰ ਨਹੀਂ ਸੀ।
ਹਾਂਜੀ।
ਮੈਂ ਤੁਹਾਡੀ ਜਾਣਕਾਰੀ ਦੱਸਦਾ ਮੈਨੇਜਰ ਕਿਉਂ ਨਹੀਂ ਸੀ। ਹੁਣ ਆਪਾਂ ਇਸ ਗੱਲ ਦੇ ਵਿੱਚ ਮੈਂ ਨਹੀਂ ਜਾਣਾ ਚਾਹੁੰਦਾ। ਜਿਸ ਵਕਤ ਮੈਂ ਇਹ ਗੱਲ ਦਾ ਪਤਾ ਕੀਤਾ, ਪੜਤਾਲ ਕੀਤੀ ਆ, ਮੈਨੇਜਰ ਹੈ ਨਹੀਂ ਸੀ। ਮੈਨੂੰ ਪਤਾ ਸੀ ਤੁਸੀਂ ਇਕੱਠੇ ਹੋ ਕੇ ਮੇਰੇ ਕੋਲ ਆਉਣਾ। ਤੁਹਾਡੇ ਆਉਣ ਤੋਂ ਪਹਿਲਾਂ ਸਰਦਾਰ ਜਗਜੀਤ ਸਿੰਘ ਨੂੰ ਜਿਹੜਾ ਹੈ ਗੁਰਦੁਆਰਾ ਜੋਤੀ ਸਰੂਪ ਸਾਹਿਬ ਦਾ ਮੈਨੇਜਰ ਜਿਹੜਾ ਉਹ ਲਵਾਤਾ।
ਠੀਕ ਹੈ।
ਠੀਕ ਹੈ, ਅੱਜ ਇਹ ਤੁਹਾਡੇ ਆਮੋ ਸਾਹਮਣੇ ਰੂਬਰੂ ਹੋ ਗਏ, ਅੱਜ ਤੋਂ ਇਹਨਾਂ ਨੇ ਚਾਰਜ ਸੰਭਾਲ ਲਿਆ। ਹੁਣ ਉੱਥੇ ਕੋਈ ਪ੍ਰਿਤਪਾਲ ਹੈ, ਕੋਈ ਦੂਆ, ਕੋਈ ਤੂਆ ਦਾ ਕੋਈ ਮਤਲਬ ਨਹੀਂ।
ਠੀਕ ਹੈ।
ਸੰਗਤ ਨੂੰ ਕੋਈ ਸਮੱਸਿਆ ਆਉਂਦੀ ਹੈ ਸੇਵਾ ਦੇ ਸੰਬੰਧ ਦੇ ਵਿੱਚ, ਤੁਸੀਂ ਮੈਨੇਜਰ ਸਾਹਿਬ ਨੂੰ ਜਾ ਕੇ ਮਿਲੋ।
ਹਾਂਜੀ।
ਭਾਈ ਸਾਹਿਬ ਗੁਰਪ੍ਰੀਤ ਸਿੰਘ, ਤੁਸੀਂ ਆਪਣੀ ਦਰਬਾਰ ਸਾਹਿਬ ਦੀ ਜ਼ਿੰਮੇਵਾਰੀ ਜਿਹੜੀ ਹੈ, ਕਿਉਂਕਿ ਪਿਛਲੇ ਸਮੇਂ ਵਿੱਚ ਤੁਹਾਡੇ ਜਿਹੜੇ ਜਾਣ ਦੇ ਕਾਰਨ ਕਾਫੀ ਉੱਥੋਂ ਮਤਲਬ ਸੰਗਤ ਨੇ ਇਤਰਾਜ਼ ਕੀਤੇ ਨੇ।
ਹਾਂਜੀ। ਠੀਕ
ਤੁਹਾਡੀ ਚਲੋ ਨਿੱਜੀ ਸਮੱਸਿਆ ਸੀ, ਪਰ ਕਿਉਂਕਿ ਉੱਥੇ ਕੋਈ ਜ਼ਿੰਮੇਵਾਰ ਬੰਦਾ ਇੰਚਾਰਜ ਨਾ ਹੋਣ ਕਰਕੇ, ਇਸ ਲਈ ਤੁਸੀਂ ਅੱਗੇ ਵਾਸਤੇ ਕਦੇ ਵੀ ਜਾਣਾ ਨਾ, ਬੇਸ਼ੱਕ ਤੁਸੀਂ ਪਲੀਜ਼ ਮੈਨੂੰ ਦੱਸ ਦਿਓ ਤਾਂ ਕਿ ਆਪਾਂ ਉਨੇ ਸਮੇਂ ਲਈ ਕੋਈ ਬਾਹਰੋਂ ਸਿੰਘ ਦੀ ਜ਼ਿੰਮੇਵਾਰੀ ਲਵਾ ਦਈਏ।
ਠੀਕ ਹੈ।
ਪਰ ਕਿਉਂਕਿ ਅਸੀਂ ਆਪਾਂ ਇਹ ਸ਼ਹੀਦਾਂ ਦਾ ਸੰਸਕਾਰ ਸਥਾਨ ਹੈ, ਇਹ ਦੁਨੀਆ ਦਾ ਸਭ ਤੋਂ ਵੱਡਾ ਤੀਰਥ ਹੈ ਤੇ ਸਭ ਤੋਂ ਵੱਡੀ ਅਸਲ ਵਿੱਚ ਮਹਿੰਗੀ ਧਰਤੀ ਇਹ ਆ ਫਤਿਹਗੜ੍ਹ ਸਾਹਿਬ ਨਾਲੋਂ ਵੀ, ਕਿਉਂਕਿ ਖਰੀਦੀ ਇਹ ਗਈ ਹੈ, ਠੀਕ ਹੈ, ਉੱਥੇ ਸਾਹਿਬਜ਼ਾਦਿਆਂ ਨੇ ਆਪਣੀ ਸ਼ਹਾਦਤ ਦਿੱਤੀ ਹੈ।
ਹਾਂਜੀ। ਬਿਲਕੁਲ। ਹਾਂਜੀ।
ਤੇ ਤੇ ਦੂਸਰਾ ਮੈਨੇਜਰ ਸਾਹਿਬ, ਸੰਗਤ ਤੁਹਾਡੇ ਸਾਹਮਣੇ ਇਹ ਤਕਰੀਬਨ ਬੈਠੇ, ਕੁਝ ਹੋਰ ਵੀ ਸੰਗਤ ਦੇ ਮੈਨੂੰ ਆਏ ਸੀ, ਤੇ ਤੁਸੀਂ ਮਤਲਬ ਅੱਜ ਤੋਂ ਬਾਅਦ ਇਹਨਾਂ ਨਾਲ ਜਿਹੜਾ ਕਰਕੇ ਤੇ ਜਿਹੜਾ ਵੀ ਉੱਥੇ ਕੋਈ ਬਦਤਮੀਜ਼ ਬੰਦਾ ਬਦਤਮੀਜ਼ੀ ਕਰਦਾ ਜਾਂ ਹੈ, ਤੇ ਜਾਂ ਕਈ ਵਾਰੀ ਇਹ ਹੁੰਦਾ ਕੋਈ ਵੈਸੇ ਵੀ ਲਾਗ ਡਾਟ ਹੋ ਜਾਂਦੀ ਹੈ, ਠੀਕ ਹੈ ਨਾ ਗੱਲ, ਇਹ ਵੀ ਹੋ ਸਕਦਾ ਕਈ ਵਾਰੀ ਕਿਸੇ ਦੀ ਵੈਸੇ ਹੁੰਦਾ, ਅਗਲਾ ਬਹਾਨਾ ਵੀ ਲੈ ਲੈਂਦਾ। ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਘੋਖ ਕੇ ਇੱਕ ਇੱਕ ਵਾਰੀ ਉਹਨੂੰ ਬੰਦਿਆਂ ਨੂੰ ਵਾਰਨਿੰਗ ਕਰ ਦਿਓ ਵੀ ਅਸੀਂ ਕਦੇ ਕਿਸੇ ਦਾ ਰਿਜ਼ਕ ਖੋਹਣ ਦਾ ਯਤਨ ਨਹੀਂ ਕੀਤਾ।
ਠੀਕ ਹੈ ਜੀ।
ਅਸੀਂ ਸੋਚਦੇ ਹਾਂ ਵੀ ਚਲੋ ਜੇ ਸਿੱਖਾਂ ਦੇ ਘਰ ਕੋਈ ਪੈਦਾ ਹੋਇਆ, ਉਹਨੂੰ ਨੌਕਰੀ ਮਿਲ ਗਈ ਸ਼੍ਰੋਮਣੀ ਕਮੇਟੀ ਵਿੱਚ, ਉਹ ਕਰੇ, ਠੀਕ ਹੈ, ਪਰ ਸੰਗਤ ਦੇ ਲਈ, ਗੁਰਦਰਬਾਰ ਦੇ ਲਈ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ। ਦੂਜੀ, ਅਸੀਂ ਕਦੇ ਵੀ ਐਦਾਂ ਦੀ ਪੋਲਿਟਿਕਸ ਨਹੀਂ ਕਰਨਾ ਚਾਹੁੰਦੇ, ਹਾਲਾਂਕਿ ਕਰਨਾ ਹੋਵੇ ਤਾਂ ਤੁਹਾਡੇ ਇਹ ਇਸ਼ੂ ਮੇਰੇ ਲਈ ਬਹੁਤ ਵੱਡੇ ਨੇ। ਅੱਜ ਤੁਹਾਡੇ ਸਾਹਮਣੇ ਸੰਗਤ ਨਾਲ ਖੜੀ ਹੈ, ਮੈਂ ਲੈ ਕੇ ਸੌ ਡੇਢ ਸੌ ਬੰਦਾ ਤੁਹਾਡੇ ਦਫ਼ਤਰ ਦੇ ਮੂਹਰੇ ਉੱਥੇ ਫਤਿਹਗੜ੍ਹ ਸਾਹਿਬ ਬਹਿ ਜਾਂਦਾ, ਪੂਰੇ ਪੂਰੇ ਦੁਨੀਆ ਭਰ ਦੇ ਵਿੱਚ ਇਹਦਾ ਰੌਲਾ ਪੈ ਜਾਊਗਾ।
ਹਾਂਜੀ।
ਪਰ ਨਹੀਂ, ਇਹ ਐਸਾ ਕੁਝ ਫਤਿਹਗੜ੍ਹ ਸਾਹਿਬ ਦੇ ਵਿੱਚ ਕਰਨਾ ਮੈਨੂੰ ਲੱਗਦਾ ਕਿ ਇਹ ਇਹ ਗੁਰਦਰਬਾਰ ਦੇ ਨਾਲ ਇਹ ਸਾਡੀ ਵਫਾ ਨਹੀਂ ਹੋਊਗੀ। ਸੋ ਤੁਸੀਂ ਇਹ ਹੁਣ ਅੱਜ ਤੋਂ ਬਾਅਦ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ ਜੋਤੀ ਸਰੂਪ ਸਾਹਿਬ ਦੇ ਸੰਬੰਧ ਦੇ ਵਿੱਚ ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ, ਤੁਸੀਂ ਮੈਂ ਬੈਠਾ, ਠੀਕ ਹੈ ਨਾ ਗੱਲ, ਤੋ ਅਸੀਂ ਸਾਡਾ ਇਹੀ ਕੰਮ ਹੈ, ਇਹ ਸੰਗਤ ਨੇ ਮੈਨੂੰ ਮੈਂਬਰ ਚੁਣਿਆ, ਤੋ ਆਪਾਂ ਇਹ ਜਿਹੜਾ ਪ੍ਰਬੰਧ ਹੈ ਇਹਨੂੰ ਜਿਹੜਾ ਹੋਰ ਸੁਚੱਜੇ ਤਰੀਕੇ ਨਾਲ ਜਿਹੜਾ, ਤੇ ਗੁਰਦਰਬਾਰ ਦੀ ਗੱਲ ਆ ਤੇ ਚਾਹੇ ਇਹ ਹੈ, ਕਿਉਂਕਿ ਮੈਂ ਦੇਖੋ ਤੁਹਾਨੂੰ ਇਹ ਬੇਨਤੀ ਕਰਦਾ, ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਤਾ ਨਹੀਂ ਪਤਾ, ਕੇਵਲ ਦਰਬਾਰ ਸਾਹਿਬ ਤੋਂ ਬਾਅਦ ਫਤਿਹਗੜ੍ਹ ਸਾਹਿਬ ਹੈ ਜਿੱਥੋਂ ਲਾਈਵ ਜਿਹੜੀ ਹੈ ਕਥਾ ਜਾਂਦੀ ਹੈ ਦੋ ਵਕਤ। ਮੈਂ ਐਗਜ਼ੈਕਟਿਵ ਮੈਂਬਰ ਸੀਗਾ ਸ਼੍ਰੋਮਣੀ ਕਮੇਟੀ ਨਾਲ, ਮੈਂ ਲੜ ਕੇ, ਹਾਲਾਂਕਿ ਉਹ ਕਹਿੰਦੇ ਸੀ ਬਾਕੀ ਸਾਰੇ ਗੁਰਦੁਆਰੇ, ਮੈਂ ਕਿਹਾ ਇਹ ਨਹੀਂ, ਗੁਰਦੁਆਰੇ ਦਾ ਚੈਨਲ ਵੱਖਰਾ, ਗੁਰਦੁਆਰੇ ਦੇ ਕੈਮਰੇ ਵੱਖਰੇ, ਲਗਭਗ ਵੀਹ ਤੋਂ ਪੱਚੀ ਲੱਖ ਰੁਪਈਆ ਲੱਗਿਆ, ਫਤਿਹਗੜ੍ਹ ਸਾਹਿਬ ਦੀ ਕਥਾ ਦੋਏ ਟਾਈਮ ਲਾਈਵ ਜਾਂਦੀ ਹੈ।
ਲਾਈਵ ਚੱਲਦਾ ਜੀ, ਦੇਖਿਆ ਮੈਂ ਜੀ, ਲਾਈਵ ਚੱਲਦਾ।
ਮੈਂ ਐਗਜ਼ੈਕਟਿਵ ਮੈਂਬਰ ਸੀਗਾ, ਮੈਂ ਕਦੇ ਇਹਨਾਂ ਗੱਲਾਂ ਨੂੰ ਕ੍ਰੈਡਿਟ ਲੈਣ ਵਾਸਤੇ ਕਦੇ ਤੁਸੀਂ ਕਦੇ ਤੁਹਾਨੂੰ ਮੈਂ ਬੁਲਾ ਕੇ ਜਾਂ ਕਦੇ ਮੈਂ ਤੁਹਾਨੂੰ ਦੱਸਣ ਦਾ ਯਤਨ ਕੀਤਾ, ਕਿਉਂ ਕਾਹਦੇ ਵਾਸਤੇ? ਜੇ ਮੈਨੂੰ ਮੌਕਾ ਮਿਲਿਆ ਮੇਰਾ ਫਰਜ਼ ਹੈ, ਇਹ ਮੈਂ ਕੋਈ ਅਹਿਸਾਨ ਥੋੜ੍ਹੀ ਕੀਤਾ, ਤੁਸੀਂ ਮੈਨੂੰ ਮੈਂਬਰ ਚੁਣਿਆ।
ਨਹੀਂ, ਠੀਕ ਹੈ ਜੀ, ਇਹ ਤਾਂ ਸੇਵਾ ਜੀ, ਇਹ ਤਾਂ ਸੇਵਾ।
ਸੋ ਇਸ ਕਰਕੇ ਇਹ ਮੇਰੀ ਬੇਨਤੀ ਆ, ਤੇ ਬਾਕੀ ਮੈਂ ਆਸ ਕਰਦਾ ਵੀ ਸੰਗਤ ਨੂੰ ਵੀ ਤੁਹਾਨੂੰ ਵੀ ਬੇਨਤੀ ਆ ਕਿ ਤੁਸੀਂ ਵੀ ਪ੍ਰਬੰਧ ਦੇ ਨਾਲ ਕੋਆਪਰੇਟ ਕਰਕੇ ਨਾ ਤੇ ਆਪਾਂ ਰਲ ਮਿਲ ਕੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਵੈਸੋ ਸਭਾ ਵਿਛਾਏ। ਤਾਂ ਆਪਾਂ ਇਸੇ ਤਰ੍ਹਾਂ ਤੁਹਾਨੂੰ ਕਿਤੇ ਫਿਰ ਆਉਂਦੀ ਹੈ, ਜੀ ਆਇਆਂ ਨੂੰ, ਤੁਸੀਂ ਆਓ ਤੇ ਆਪਾਂ ਇਸ ਤਰੀਕੇ ਦੇ ਨਾਲ ਕੋਈ ਗੱਲ ਨਹੀਂ, ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਜਿਹੜਾ ਹੱਲ ਹੋਊਗਾ ਤੇ ਪੂਰੇ ਸਾਡੇ ਯਤਨ ਰਹਿਣਗੇ। ਤੁਹਾਡਾ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।